ਪਿੰਡ ਰਾਜਪੁਰ ਭਾਈਆਂ ਵਿਖੇ ਸੰਯੁਕਤ ਕਿਸਾਨ ਮੋਰਚਾ ਦੀ ਕਾਲ ਤੇ ਕਿਸਾਨਾਂ ਵੱਲੋਂ ਮੋਦੀ ਅਤੇ ਟਰੰਪ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਮੋਦੀ ਅਤੇ ਟਰੰਪ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂ ਹਰਬੰਸ ਸਿੰਘ ਸੰਘਾ, ਜਗਤਾਰ ਸਿੰਘ ਪਿੰਡਰ ਬੱਡਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਐਸਕੇਐਮ ਦੇ ਦੇਸ਼ ਪੱਧਰੀ ਸੱਦੇ ਤੇ ਰਾਜਪੁਰ ਭਾਈਆਂ ਵਿਖੇ ਕਿਸਾਨ ਕਮੇਟੀ ਦੁਆਬਾ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੋਦੀ ਅਤੇ ਟਰੰਪ ਦਾ ਪੁਤਲਾ ਫੂਕਿਆ ਗਿਆ। ਉਨ੍ਹਾਂ ਕਿਹਾ ਕਿ ਟਰੰਪ ਵੱਲੋਂ ਭਾਰਤੀ ਨਿਰਯਾਤ ਵਸਤਾਂ ਤੇ ਟੈਰਿਫ ਵਧਾਉਣ ਅਤੇ ਆਯਾਤ ਵਸਤਾਂ ਵਿੱਚ ਖੇਤੀ ਅਤੇ ਡੇਅਰੀ ਨੂੰ ਸ਼ਾਮਲ ਕਰਨ ਅਤੇ ਮੋਦੀ ਸਰਕਾਰ ਵੱਲੋਂ ਟਰੰਪ ਅੱਗੇ ਗੋਡੇ ਟੇਕਣ ਦਾ ਵਿਰੋਧ ਕੀਤਾ ਗਿਆ। ਇਸ ਸਮੇਂ ਕਿਰਤੀ ਕਿਸਾਨ ਯੂਨੀਅਨ ਦੇ ਸਤਨਾਮ ਸਿੰਘ ਮੁਖਲਿਆਣਾ, ਹਰਨੇਕ ਸਿੰਘ ਪੰਡੋਰੀ ਬੀਬੀ, ਗੁਰਦੀਪ ਸਿੰਘ ਹਰਖੋਵਾਲ, ਬਲਜੀਤ ਕੁਮਾਰ ਬੱਡਲਾ, ਜਗਤਾਰ ਸਿੰਘ ਪਿੰਡਰ, ਅਵਤਾਰ ਸਿੰਘ ਘੁੰਮਣ, ਹਰਬੰਸ ਸਿੰਘ ਸੰਘਾ, ਜੋਗਾ ਸਿੰਘ, ਬਲਜੀਤ ਸਿੰਘ, ਕੁਲਵਿੰਦਰ ਸਿੰਘ, ਸੁਖਦੇਵ ਸਿੰਘ, ਦਿਆਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਮੋਦੀ ਦਾ ਤੇ ਟਰੰਪ ਦਾ ਪੁਤਲਾ ਫੂਕ ਰਹੇ ਆ। ਇਹ ਸਾਡਾ ਸਾਰੇ ਭਾਰਤ ਵਿੱਚ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਆ, ਕਿਉਂਕਿ ਟਰੰਪ ਦੇ ਦਬਕੇ ਜਿੰਨੇ ਉਹ ਮਾਰ ਰਿਹਾ, ਉਹਨੇ ਪੱਚੀ ਪਰਸੈਂਟ ਟੈਰਿਫ ਜਿਹੜਾ ਆ, ਟੈਕਸ ਆ ਜਿਹੜਾ ਸਾਡੀ ਇੰਪੋਰਟ ਐਕਸਪੋਰਟ ਦੇ ਉੱਤੇ ਲਾਤਾ ਤੇ ਇੱਕੀ ਤਰੀਕ ਤੋਂ ਪੱਚੀ ਪਰਸੈਂਟ ਉਹ ਹੋਰ ਟੈਕਸ ਲਾ ਰਿਹਾ। ਇਹਦੇ ਲਈ ਜੇ ਇਹ ਟੈਕਸ ਲਾਗੂ ਕਰਦਾ ਤੇ ਨਾਲ ਉਹ ਇਹ ਕਹਿ ਰਿਹਾ ਕਿ ਤੁਸੀਂ ਰੂਸ ਤੋਂ ਤੇਲ ਨਾ ਖਰੀਦੋ, ਕਿਉਂਕਿ ਰੂਸ ਤੋਂ ਤੇਲ ਜਿਹੜਾ ਉਹ ਭਾਰਤ ਨੂੰ ਸਸਤਾ ਮਿਲ ਰਿਹਾ। ਉਹ ਕਹਿੰਦਾ ਉਹ ਤੇਲ ਦੇ ਨਾਲ ਉਹ ਕਮਾਈ ਕਰਕੇ ਯੂਕਰੇਨ ਦੇ ਵਿੱਚ ਉਹ ਮੰਨ ਲਓ ਕਰ ਰਿਹਾ। ਇਹਦੇ ਨਾਲ ਹੀ ਇੱਕ ਗੱਲ ਵੱਡੀ ਜਿਹੜੀ ਆ, ਪਰ ਇਹ ਟੈਰਿਫ ਜਿਹੜਾ ਸਾਡੇ ਇੰਡੀਆ ਤੇ ਲੱਗ ਰਿਹਾ, ਚੀਨ ਤੇ ਕਿਉਂ ਨਹੀਂ ਲੱਗ ਰਿਹਾ? ਚੀਨ ਤੋਂ ਉਹ ਡਰ ਰਹੇ ਆ ਤੇ ਇਹ ਮਤਲਬ ਕਹਿ ਰਹੇ ਆ ਕਿ ਉਹਨਾਂ ਬਾਰੇ ਅਸੀਂ ਸੋਚਾਂਗੇ। ਰੂਸ, ਚੀਨ ਵੀ ਰੂਸ ਤੋਂ ਤੇਲ ਖਰੀਦ ਰਿਹਾ ਆ, ਪਰ ਸਾਡੇ ਜਿੱਦਾਂ ਅਸੀਂ ਲੰਮੇ ਪਏ ਹੋਆ ਥੱਲੇ, ਉਹਦੇ ਥੱਲੇ ਲੱਗੇ ਹੋਏ ਆ ਮੋਦੀ ਹੁਣੀ, ਉਹਦੇ ਕਰਕੇ ਉਹ ਜਿਹਨੂੰ ਦਬਕਾ ਝੱਲ ਸਕਦਾ ਉਹਨਾਂ ਨੂੰ ਉਹ ਦਬਕੇ ਮਾਰ ਰਿਹਾ। ਇਹ ਪ੍ਰੋਗਰਾਮ ਸਾਰੇ ਭਾਰਤ ਵਿੱਚ ਲਾਗੂ ਕੀਤਾ ਜਾ ਰਿਹਾ ਤੇ ਨਾਲੇ ਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਉਹ ਭਾਵੇਂ ਉਹਨਾਂ ਨੇ ਪ੍ਰੈਸ ਨੋਟ ਦੇ ਕੇ ਉਹ ਵਾਪਸ ਲੈ ਲਈ ਆ, ਪਰ ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ, ਅਸੀਂ ਸਮਰਾਲੇ ਜਿਹੜਾ ਚੌਵੀ ਤਰੀਕ ਦਾ ਪ੍ਰੋਗਰਾਮ ਰੱਖਿਆ, ਉਹ ਜਿਉਂ ਦਾ ਤਿਉਂ ਆ। ਉਹ ਤੋਂ ਪਹਿਲਾਂ ਅਸੀਂ ਵੀਹ ਤਰੀਕ ਤੱਕ ਦਿੱਤੀ ਆ ਕਿ ਉਹ ਸਾਰੀਆਂ ਨੋਟੀਫਿਕੇਸ਼ਨਾਂ ਜਿਹੜੀਆਂ ਉਹ ਕੈਂਸਲ ਕਰੇ ਤੇ ਉਹ ਤੋਂ ਬਾਅਦ ਅਸੀਂ ਸੋਚਾਂਗੇ ਅਸੀਂ ਅਗਲਾ ਪ੍ਰੋਗਰਾਮ ਕਿਹੋ ਜਿਹਾ ਦੇਣਾ। ਜੇ ਨਹੀਂ ਕਰਦਾ ਤਾਂ ਚੌਵੀ ਤਰੀਕ ਨੂੰ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਪਿਛਲੇ ਐਸਕੇਐਮ ਦੀ ਮੀਟਿੰਗ ਦੇ ਵਿੱਚ ਜੋ ਫੈਸਲਾ ਹੋਇਆ ਸੀਗਾ, ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਐਸਕੇਐਮ ਦੇ ਸੱਦੇ ਤੇ ਮੋਦੀ ਦੇ ਤੇ ਟਰੰਪ ਤੇ ਜੋ ਸਾਡੇ ਕਿਸਾਨਾਂ ਦੇ ਵਿਰੋਧੀ ਚਾਲਾਂ ਚੱਲ ਰਹੀਆਂ, ਛਾਂ ਛਾਂ ਚੱਲ ਰਹੀਆਂ, ਜੋ ਸਾਡੇ ਦੇਸ਼ ਦੀਆਂ ਜਿਹੜੀਆਂ ਆਯਾਤ ਨਿਰਯਾਤ, ਉਹਦੇ ਵਿੱਚ ਜਿਹੜੀਆਂ ਬਾਹਰੋਂ ਚੀਜ਼ਾਂ ਆਉਣ ਵਾਲੀਆਂ, ਸਾਡੇ ਖੇਤੀ ਉਤਪਾਦਾਂ ਨੂੰ ਤੇ ਸਾਡੀ ਡੇਅਰੀ ਨੂੰ ਜਿਹੜਾ ਉਹ ਸ਼ਾਮਲ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਦੇ ਵਿਰੋਧ ਵਿੱਚ ਤੇ ਜਿਹੜੇ ਸਾਡੇ ਕੋਈ ਉਤਪਾਦ ਬਾਹਰ ਜਾਂਦੇ ਉਹਨਾਂ ਦੇ ਉੱਤੇ ਜਿੱਥੇ ਚੁੱਪ ਚਪੀਤੇ ਪੱਚੀ ਪਰਸੈਂਟ ਟੈਰਿਫ ਕਰਤਾ, ਉੱਥੇ ਹੋਰ ਵਧਾਉਣ ਜਾ ਰਹੇ ਆ ਤਾਂ ਕਿ ਸਾਡੀਆਂ ਚੀਜ਼ਾਂ ਨੂੰ ਕੋਈ ਖਰੀਦੇ ਨਾ, ਟੈਕਸ ਹੀ ਨਾ ਲਾ ਦਿਓ। ਸੋ ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਮੋਦੀ ਸਰਕਾਰ ਜਿਹੜੀ ਆ ਉਹ ਇਸ ਗੱਲ ਦਾ ਕੋਈ ਕਲੀਅਰ ਕੋਈ ਕਿਸੇ ਨੂੰ ਕੋਈ ਦੱਸ ਨਹੀਂ ਰਹੀ ਕੋਈ ਅਧਿਕਾਰਤ ਤੌਰ ਤੇ ਕਿ ਉਹ ਇਹਦਾ ਵਿਰੋਧ ਕਰਦੀ ਜਾਂ ਇਹਨੂੰ ਕਿਸ ਤਰ੍ਹਾਂ ਕਰਦੀ ਆ, ਕਿਉਂਕਿ ਬਿਲਕੁਲ ਥੱਲੇ ਲੱਗੀ ਹੋਈ ਆ ਮੋਦੀ ਦੀ ਸਰਕਾਰ। ਸੋ ਉਸ ਦੇ ਵਿਰੋਧ ਦੇ ਵਿੱਚ ਅੱਜ ਐਸਕੇਐਮ ਵੱਲੋਂ ਸਾਰੇ ਭਾਰਤ ਦੇ ਵਿੱਚ ਜਿਹੜਾ ਉਹ ਇਹਨਾਂ ਦੋਹਾਂ ਦਾ ਪੁਤਲੇ ਫੂਕਣ ਦਾ ਪ੍ਰੋਗਰਾਮ ਸੀਗਾ। ਸੋ ਅੱਜ ਜਿੱਥੇ ਇਹ ਪ੍ਰੋਗਰਾਮ ਸੀ, ਉੱਥੇ ਨਾਲ ਅੱਜ ਤੇਰਾਂ ਅਗਸਤ ਨੂੰ ਜਦੋਂ ਭਾਰਤ ਛੱਡੋ ਅੰਦੋਲਨ ਦੀ ਜਿਹੜੀ ਉਹ ਵੀ ਵਰ੍ਹੇਗੰਢ ਆ, ਉਹ ਵੀ ਅਸੀਂ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਉਹਨਾਂ ਨੂੰ ਯਾਦ ਦਿਵਾਉਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਲੋਕਾਂ ਨੇ ਅੰਗਰੇਜ਼ਾਂ ਨੂੰ, ਗੋਰਿਆਂ ਨੂੰ ਬਾਹਰ ਕੱਢਿਆ ਸੀਗਾ, ਇਸੇ ਤਰ੍ਹਾਂ ਇਹ ਜਿਹੜੇ ਉਹਨਾਂ ਦੇ ਦੱਲੇ ਆ, ਇਹ ਨਾ ਸਮਝਣ ਵੀ ਕਿ ਸਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਇਹਨਾਂ ਨੂੰ ਵੀ ਇੱਥੋਂ ਜਿਹੜੇ ਆ ਬਾਹਰ ਕੇ ਉਖੇੜ ਜਿਹੜੇ ਆ ਉਹ ਪੰਜਾਬ ਦੇ ਲੋਕ ਫੈਂਕਣਗੇ।